Akhiyaan Toh Door Jaye Naa.
ਕੀ ਗੱਲ, ਤੂੰ ਇੱਥੇ ਕਿਵੇਂ? ਯਾਰ ਤੂੰ ਮੈਨੂੰ ਫੋਨ ਵੀ ਨਹੀਂ ਕੀਤਾ ਹੈਗਾ। ਕੋਈ ਨਵਾਂ ਪੰਗਾ ਤਾਂ ਨਹੀਂ ਪਤਾ ਹੋਣਾ?
ਉਹ ਕੋਈ ਨਵਾਂ ਪੰਗਾ ਨਹੀਂ ਪਿਆ, ਮੈਂ ਤਾਂ ਪਿਛਲੇ ਪੰਗੇ ਨਿਬੇੜਦਾ ਫਿਰਦਾ। ਮੈਂ ਕਿਹਾ ਚੱਲ ਫੋਨ ਕੀ ਕਰਨਾ, ਘਰੇ ਜਾ ਵੱਜਦੇ ਆ। ਇੱਥੇ ਘਰੇ ਕਿਹੜਾ ਬਾਪੂ ਜੀ ਬੈਠੇ ਨੇ ਜਿਹੜੇ ਸਾਨੂੰ ਪੁੱਠੇ ਸਿੱਧੇ ਸਵਾਲ ਕਰਨਗੇ।
ਤੇਰੀ ਬਾਪੂ ਜੀ ਨਾਲ ਬਹੁਤ ਬਣਦੀ ਹੈ ਨਾ।
ਛੱਡ ਯਾਰ,
ਚੱਲ ਕੋਈ ਨਹੀਂ, ਤੂੰ ਐਂ ਦੱਸ ਪੀਣਾ ਕੀ ਹੈ?
ਹੁਣ ਸ਼ਾਮ ਦਾ ਟਾਈਮ ਆ, ਨਾਲੇ ਠੰਡ ਹੋਈ ਆ ਵੀ
ਅੱਛਾ, ਬਾਪੂ ਸਾਡਾ ਘਰ ਨਹੀਂ, ਤੈਨੂੰ ਕਹਿੰਦਾ ਡਰ ਨਹੀਂ।
ਸਾਨੂੰ ਕਿਸੇ ਦਾ ਡਰ ਨਹੀਂ।
ਇਸ ਗੱਲ ਨੂੰ ਛੱਡ ਯਾਰ, ਪਹਿਲਾਂ ਤੂੰ ਐਂ ਦੱਸ ਵੀ ਪੂਰੀ ਗੱਲ ਕੀ ਹੈ।
ਗੱਲ ਆਇਆ ਬਾਈ, ਉਹ ਜਿਹੜਾ ਗੋਆ ਬੰਦਾ ਆਪਣਾ ਕੰਮ ਕਰਦਾ, ਉਹਦਾ ਮੈਨੂੰ ਹੁਣ ਫੇਰ ਫੋਨ ਆਇਆ ਸੀ।
ਦੁਬਾਰਾ ਫੇਰ ਫੋਨ ਆਇਆ ਸੀ?
ਆਹੋ, ਉਹ ਕਹਿੰਦਾ ਸਨੀ ਸਾਡੇ ਕੋਲ ਇੱਕ ਦਿਨ ਲਈ ਨਹੀਂ ਆਇਆ, ਨਾ ਤਾਂ ਸਨੀ ਹੁਣ ਘਰ ਆ ਤੇ ਨਾ ਗੋਆ। ਮੈਨੂੰ ਇਹ ਸਾਰਾ ਪੰਗਾ ਸਨੀ ਦਾ ਹੀ ਲੱਗਦਾ ਬਾਈ, ਸਾਲਾ ਸਾਨੂੰ ਚੰਗੇ ਭਲਿਆਂ ਨੂੰ ਮਾਤ ਪਾ ਗਿਆ।
ਇਹ ਸਾਲਾ ਸਨੀ ਨਾ ਸ਼ੁਰੂ ਤੋਂ ਹੀ ਸਾਡੀ ਕਮਜ਼ੋਰ ਕੜੀ ਰਹੇਗਾ। ਜਗਤਾਰ, ਆਪਣੀ ਪੂਰੀ ਕਹਾਣੀ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਆਪਾਂ ਨੂੰ ਸਨੀ ਤੋਂ ਹੀ ਉਠਾਉਣਾ ਪਿਆ। ਤੂੰ ਗਿਣਤੀ ਕਰਕੇ ਦੇਖ ਲੈ, ਜਦੋਂ ਵੀ ਕੋਈ ਪੰਗਾ ਪਿਆ ਪਤਾ ਕਰਨ ਤੇ ਸਾਹਮਣੇ ਆਇਆ ਕਿ ਗਲਤੀ ਇਸ ਸਨੀ ਦੀ ਸੀ।
ਬਾਈ ਤੂੰ ਮੇਰੀ ਮੰਨ, ਕੁਆਂਟਲ ਕ ਬਦਾਮ ਮੰਗਾ ਕੇ ਨਾ ਪਿੰਨੀਆਂ ਪਾ ਲਾ। ਆਪਣੀ ਬੰਦਾ ਪਾਰਖਣ ਵਾਲੀ ਕਲਾਕਾਰੀ ਹੁਣ ਕਮਜ਼ੋਰ ਪੈ ਗਈ ਆ।
ਕੁਆਂਟਲ ਤਾਂ ਤੈਨੂੰ ਵੀ ਥੋੜੇ ਪੈਣਗੇ। ਆ ਅਮਨ ਵਾਲਾ ਕੇਸ ਸਨੀ ਨੂੰ ਕਿਉਂ ਨਹੀਂ ਦਿੱਤਾ ਸੀ? ਤੈਂ ਚੱਕ ਕੇ ਉਹਦਾ ਮਰਡਰ ਕਰਤਾ। ਚੰਗਾ ਭਲਾ ਅਬੋਰਸ਼ਨ ਹੋ ਗਿਆ ਸੀ, ਪੰਗਾ ਲੈਣ ਦੀ ਕੀ ਲੋੜ ਸੀ?
ਉਹ ਰੱਤੀ ਰਾਮ, ਉਰੇ ਆ ਓਏ।
ਕੀ ਗੱਲ ਹੈ, ਕੀ ਗੱਲ ਹੈਗੀ ਸਰਦਾਰ ਜੀ?
ਹੈਗੀ ਤਾਂ ਬੱਚਿਆ, ਇੱਥੇ ਕਰਦਾ ਸੀ ਤੂੰ?
ਮੈਂ ਤਾਂ ਮੱਝਾਂ ਨੂੰ ਦਾਣਾ ਡਾਲਣ ਜਾ ਰਿਹਾ ਹੈਗੀ।
ਗੱਲ ਸੁਣੋ ਮੇਰੀ, ਆਪਣੀ ਡੈਰੀ ਦੇ ਦੁੱਧ ਕੌਣ ਲੈਣ ਆਉਂਦਾ ਹੁਣ?
ਹੁਣ ਤਾਂ ਜੀ ਵੱਡਾ ਸਰਦਾਰ ਨੇ ਵੱਡਾ ਟੈਂਪੂ ਲਾਈ ਹੈਗੀ, ਉਹੀ ਲੈ ਕੇ ਜਾਂਦੀ ਹੈਗੀ।
ਓਏ ਜੇ ਮੱਖਣ ਦੋਜੀ ਹੁਣ ਦੁੱਧ ਨਹੀਂ ਚੱਕਦਾ, ਉਹ ਸਾਲਾ ਖਾਂਦਾ ਕਿੱਥੋਂ ਆ? ਬੰਦੇ ਦਾ ਪੁੱਤ ਬਣ ਕੇ ਦੱਸ ਦੇ ਸਾਨੂੰ ਕਿੱਥੇ ਆ ਉਹ।
ਮੈਂ ਹੁਣੇ ਵੱਡਾ ਸਰਦਾਰ ਨੂੰ ਬੁਲਾਣਾ ਹੈਗੀ। ਮੈਂ ਇਸ ਘਰ ਦੀ ਮੈਂਬਰ ਹੈਗੀ, ਮੈਨੂੰ ਨਹੀਂ ਕੁਝ ਕਹਿਣਾ ਹੈਗੀ। ਮੈਂ ਤੁਹਾਨੂੰ ਦੱਸੀ ਜਾਂਦਾ ਹੈਗੀ। ਨਾਲੇ
ਤੂੰ ਬੋਲਦਾ ਕਿਵੇਂ? ਤੇਥੋਂ ਮੱਖਣ ਦਾ ਪਤਾ ਪੁੱਛਿਆ, ਤੂੰ ਔਖਾ ਭਾਰਾ ਜਿਹਾ ਕੋਈ ਜਾਂਦਾ।
ਮੈਂ ਕਿੱਥੇ ਔਖਾ ਪਾਰਾ ਹੁੰਦਾ ਹੈਗੀ, ਔਖੇ ਤੇ ਤੁਸੀਂ ਹੋਈ ਜਾਂਦੇ ਹੈਗੀ ਤੇ ਪਾਰਾ ਜਗਤਾਰ ਭਾਈ ਪਹਿਲਾਂ ਹੀ ਹੈਗੀ।
ਉਹ ਤੇਰੇ ਲਫੇੜਾ ਮਾਰੂ ਮੈਂ।
ਚਲੋ ਭੱਜ ਇੱਥੋਂ, ਚੋਰੀ ਚੋਰੀ ਛੱਡੀਆਂ ਗੱਲਾਂ ਨਾ ਸੁਣਿਆ ਕਰ। ਚਲੋ ਭੱਜ ਇੱਥੋਂ, ਚੱਲ।
ਜਾਂਦਾ ਹੈ।
ਸਾਲੇ ਕੈਸੇ ਵੇਲੇ ਆ ਗਏ ਨੇ, ਆ ਲੰਡੀ ਪੁੱਚੇ ਸਾਨੂੰ ਅੱਖਾਂ ਦਿਖਾਈ ਜਾਂਦੇ ਨੇ। ਤੂੰ ਮੇਰੀ ਮੰਨ, ਆ ਹੁਣ ਸਾਰੇ ਪੁੱਠੇ ਸਿੱਧੇ ਕੰਮ ਬੰਦ ਕਰ ਦੇ।
ਕੋਈ ਗੱਲ ਨਹੀਂ ਜਥੇਦਾਰ, ਠੰਡ ਰੱਖ ਤੂੰ।
ਉਹ ਲੋਕੋ, ਸਾਡਾ ਸੰਸਾਰ ਉਜੜਿਆ ਓਏ। ਉਹ ਮੇਰਾ ਬੁਢਾਪਾ ਰੁਲ ਗਿਆ। ਓ ਰੱਬਾ, ਤੂੰ ਤਾਂ ਮੈਨੂੰ ਚੁੱਕ ਲੈਂਦਾ।
ਤੂੰ ਕਿਉਂ ਰੋਨਾ?
ਪੁੱਤ, ਹੁਣ ਤਾਂ ਸਾਰੀ ਉਮਰ ਰੋਣਾ ਹੀ ਆ। ਹਾਏ ਮੇਰੇ ਚੰਦ ਵਰਗੇ ਪੁੱਤ ਨੂੰ ਨਜ਼ਰਾਂ ਨੇ ਲੈ ਲਿਆ। ਹਾਏ ਵੇ ਪੁੱਤ, ਇੱਕ ਵਾਰੀ ਘਰੇ ਮੁੜਿਆ, ਤੈਨੂੰ ਮੈਂ ਜੀ ਭਰ ਕੇ ਦੇਖ ਲਾਂ।
ਇਹਦਾ ਸਭ ਤੁਹਾਡੇ ਕਰਮਾਂ ਦਾ ਫਲ ਮਿਲਿਆ।
ਇਹ ਕੀ ਭਾਣਾ ਵਰਤ ਗਿਆ ਭਰਾ ਜੀ?
ਮੈਂ ਭਾਗਾ ਬੈਠਾ, ਜਵਾਨ ਪੁੱਤ ਚਲਾ ਗਿਆ।
ਭੈਣ ਜੀ, ਇਹ ਸਭ ਕੀ ਹੋ ਗਿਆ?
ਹਾਏ ਵੇ ਮੇਰੇ ਰੱਬਾ, ਮੈਂ ਤਾਂ ਜਮਾਂ ਹੀ ਲੁੱਟੀ ਗਈ। ਮੈਂ ਕਿਸਮਤ ਦੀ ਮਾਰੀ ਆਪ ਬੈਠੀ ਆ ਤੇ ਢਿੱਡ ਦਾ ਜਾਇਆ ਤੁਰ ਗਿਆ। ਹਾਏ ਵੇ ਪੁੱਤ, ਤੈਨੂੰ ਨਜ਼ਰਾਂ ਲੱਗ ਗਈਆਂ ਵੇ।
ਚੰਗਾ ਹੋਇਆ ਸੁੱਖੀ ਵੀਰੇ ਤੂੰ ਆ ਗਿਆ। ਸਾਰੇ ਕਹਿੰਦੇ ਨੇ ਚਰਨਾ ਚਲਾ ਗਿਆ, ਪਰ ਤੂੰ ਤਾਂ ਮੇਰੇ ਕੋਲ ਰਹੇਗਾ ਨਾ? ਤੂੰ ਮੈਨੂੰ ਪਿਆਰ ਕਰਦਾ ਹੈ ਨਾ?
ਇਹ ਸਭ ਕਿਵੇਂ ਅਚਾਨਕ ਹੋ ਗਿਆ ਭਰਾ ਜੀ?
ਇਹ ਸਾਰਾ ਕੁਝ ਮੇਰੇ ਕਰਕੇ ਹੋਇਆ ਛੋਟੀਏ, ਮੇਰੇ ਕਰਕੇ। ਮੈਂ ਉਹਨੂੰ ਕਹਿੰਦੀ ਸੀ ਮੈਂ ਜ਼ਮੀਨ ਨਹੀਂ ਦੇਣੀ, ਜੋ ਕੁਝ ਮਰਜ਼ੀ ਹੋ ਜਾਏ ਜ਼ਮੀਨ ਨਹੀਂ ਦੇਣੀ। ਸਾਰੇ ਮੰਦੇ ਕੰਮ ਮੈਂ ਸਿਖਾਏ ਉਸ ਤੋਂ।
ਗੁੱਸੇ ਹੋ ਕੇ ਚਲਿਆ ਗਿਆ।
ਤੁਸੀਂ ਆਪਣੇ ਆਪ ਨੂੰ ਕਿਉਂ ਕੋਸਦੇ ਹੋ? ਇਹ ਸਭ ਤਾਂ ਕਰਮਾਂ ਦੀ ਖੇਡ ਹੈ। ਇੱਥੇ ਆ ਕੇ ਇਨਸਾਨ ਬੇਵਸ ਹੋ ਜਾਂਦਾ ਹੈ, ਉਹਦੀ ਉੱਪਰ ਵਾਲੇ ਅੱਗੇ ਪੇਸ਼ ਨਹੀਂ ਚੱਲਦੀ।
ਨਾ ਨਾ ਛੋਟੀਏ, ਇਹ ਬੁਰਾ ਮੈਂ ਕੀਤਾ, ਮਾੜੇ ਕੰਮ ਮੈਂ ਕੀਤੇ। ਤੂੰ ਕੱਲੀ ਆਪਣੇ ਪੁੱਤ ਨੂੰ ਪਾਲਦੀ ਰਹੀ, ਮੈਂ ਵੱਡਾ ਹੋ ਕੇ ਵੀ ਇਹ ਫਰਜ਼ ਨਹੀਂ ਨਿਭਾਇਆ। ਇਹ ਸਾਰਾ ਮੇਰਾ ਕਸੂਰ ਹੈ ਛੋਟੀਏ।
ਜਿਹਦੇ ਵਾਸਤੇ ਸਾਰਾ ਕੁਝ ਕੀਤਾ ਛੋਟੀਏ, ਉਹੀ ਚਲਿਆ ਗਿਆ। ਸਾਰੇ ਪੁੱਠੇ ਸਿੱਧੇ ਕੰਮ ਅਸੀਂ ਕਰਵਾਏ। ਸਾਨੂੰ ਲੈ ਕੇ ਜਾਣਾ ਚਾਹੀਦਾ ਸੀ ਰੱਬ ਨੂੰ, ਉਹ ਕਿਉਂ ਲੈ ਗਿਆ? ਪੁੱਤ ਨੂੰ ਕਿਉਂ ਲੈ ਗਿਆ?
ਮੰਮੀ, ਤੂੰ ਕਿਉਂ ਰੋਨੀ ਐ? ਸੁੱਖੀ ਵੀਰਾ ਤਾਂ ਆ ਗਿਆ ਨਾ ਆਪਣੇ ਕੋਲ।
ਛੋਟੀਏ, ਸਾਨੂੰ ਮਾਫ ਕਰ ਦੇ ਛੋਟੀਏ, ਸਾਨੂੰ ਸਾਡੇ ਕੀਤੇ ਦਾ ਫਲ ਮਿਲ ਗਿਆ।
ਇਸੇ ਕਰਕੇ ਤਾਂ ਮੈਂ ਆਈ ਹਾਂ ਭੈਣ ਜੀ। ਤੁਸੀਂ ਆਖਿਰ ਹੋ ਤਾਂ ਸਾਡੇ ਪਰਿਵਾਰ ਦੇ ਮੈਂਬਰ ਨਾ, ਅਸੀਂ ਤਾਂ ਤੁਹਾਡਾ ਦੁੱਖ ਵੰਡਾਉਣ ਆਉਣਾ ਹੀ ਸੀ।
ਤਾਇਆ ਜੀ, ਤੁਸੀਂ ਹੁਣ ਹੌਸਲਾ ਰੱਖੋ ਤੇ ਸੀਤੋ ਦੇ ਪਾਲਣ ਪੋਸ਼ਣ ਬਾਰੇ ਸੋਚੋ। ਤਾਇਆ ਜੀ, ਆਪਾਂ ਕਰ ਵੀ ਕੀ ਸਕਦੇ ਹਾਂ?
ਡੈਡੀ, ਦੇ ਦਿਓ ਨਾ ਸੁੱਖੀ ਵੀਰੇ ਨੂੰ ਸਾਰੀ ਜ਼ਮੀਨ।
ਅੱਖੀਆਂ ਤੋਂ ਦੂਰ ਜਾਏ ਨਾ।